ਮਾਨਸ ਜਾਵਤ ਲੋਕ ਪਚਾਰਾ ਕਰੇ ਦਿਨ ਰਾਤ। ਤੋ ਮੈਂ ਇਸ ਕਰਾਂ ਪ੍ਰਕਿਰਤੀ ਇੱਕ ਬਹੁਤ ਵੱਡੀ ਸਰਜਰੀ ਕਰਦੀ ਹੈ ਮਰਨ ਲੱਗੇ। ਅਸਥੂਲ ਸਰੀਰ ਦੇ ਚੋਂ ਸੂਖਸ਼ਮ ਸਰੀਰ ਨੂੰ ਜਦ ਕੱਢਦੀ ਹੈ ਮੌਤ ਦੇ ਸਮੇਂ, ਉਸ ਦੇ ਸਾਡਾ ਮਾਨਸਿਕ ਮੰਡਲ ਹੁੰਦਾ ਹੈ, ਮਨ ਹੁੰਦਾ ਹੈ, ਉਸੇ ਵਿੱਚ ਹੁੰਦਾ ਹੈ। ਪਰ ਜੈਸੇ ਡਾਕਟਰ ਆਪਰੇਸ਼ਨ ਕਰਦਾ ਹੈ, ਕੋਈ ਸਰਜਨ ਚੀਰਾ ਫਾੜੀ ਕਰਦਾ ਹੈ, ਮਨੁੱਖ ਨੂੰ ਬੇਹੋਸ਼ ਕਰ ਦਿੰਦਾ ਹੈ, ਉਸ ਤੋਂ ਬਿਨਾਂ ਹੋ ਨਹੀਂ ਸਕਦੀ। ਕੁਦਰਤ ਵੀ ਬੇਹੋਸ਼ ਕਰ ਦਿੰਦੀ ਹੈ। ਅਸਥੂਲ ਸਰੀਰ ਦੇ ਚੋਂ ਜਦ ਸੂਖਸ਼ਮ ਸਰੀਰ ਨੂੰ ਕੱਢਦੀ ਹੈ, ਬੰਦਾ ਬੇਹੋਸ਼ ਹੋ ਜਾਂਦਾ ਹੈ, ਮਰਨ ਲੱਗਿਆਂ ਸਾਰੇ ਹੀ ਬੇਹੋਸ਼ ਹੋ ਜਾਂਦੇ ਨੇ। ਕਵੀ ਤੁਲਸੀ ਨੇ ਐਸਾ ਲਿਖਿਆ ਹੈ, ਹਜ਼ਾਰ ਬਿੱਛੂ ਡੰਗ ਮਾਰਨ, ਇਤਨਾ ਦਰਦ ਉਸ ਸਮੇਂ ਮਨੁੱਖ ਨੂੰ ਆਉਂਦਾ ਜਦ ਸਰੀਰ ਵਿੱਚੋਂ ਪ੍ਰਾਣ ਨਿਕਲਦੇ ਨੇ ਤੇ ਸੂਖਸ਼ਮ ਸਰੀਰ ਨਿਕਲਦਾ ਹੈ। ਉਹ ਸੰਸਕਾਰਾਂ ਦਾ ਢਾਂਚਾ, ਉਹ ਵਿਚਾਰਾਂ ਦਾ ਢਾਂਚਾ, ਉਹ ਸੋਚਣੀ ਦਾ ਢਾਂਚਾ ਜੋ ਸੂਖਸ਼ਮ ਸਰੀਰ ਦੇ ਵਿੱਚ ਹੈ, ਇਸ ਅਸਥੂਲ ਸਰੀਰ ਦੇ ਚੋਂ ਜਦੋਂ ਨਿਕਲਦਾ ਹੈ, ਪ੍ਰਕਿਰਤੀ ਮਨੁੱਖ ਨੂੰ ਬੇਹੋਸ਼ ਕਰ ਦਿੰਦੀ ਹੈ ਵੀ ਇਤਨੀ ਅਸਹਿ ਪੀੜ ਹੈ, ਸਹਾਰ ਨਹੀਂ ਸਕੇਗਾ, ਬਹੁਤ ਉੱਚਾ ਰੋਏਗਾ, ਬੜਾ ਤੜਪੇਗਾ, ਕੁਦਰਤ ਬੇਹੋਸ਼ ਕਰ ਦਿੰਦੀ ਹੈ। ਈਸ਼ਵਰ ਨੇ ਵੀ ਨਿਯਮ ਬਣਾਇਆ ਹੈ, ਪਰਮਾਤਮਾ ਨੇ ਵੀ ਨਿਯਮ ਬਣਾਇਆ ਹੈ। ਪੀੜਾ ਸੀਮਾ ਤੋਂ ਅੱਗੇ ਜਾਏਗੀ, ਮਨੁੱਖ ਬੇਹੋਸ਼ ਹੋ ਜਾਏਗਾ, ਕਿਉਂਕਿ ਅੱਗੇ ਸਹਾਰ ਨਹੀਂ ਸਕਦਾ, ਕੁਦਰਤ ਬੇਹੋਸ਼ ਕਰ ਦਿੰਦੀ ਹੈ। ਔਰ ਇਹ ਸਭ ਤੋਂ ਵੱਡਾ ਆਪਰੇਸ਼ਨ ਹੈ, ਇਹ ਸਭ ਤੋਂ ਵੱਡੀ ਸਰਜਰੀ, ਇੱਕ ਸਰੀਰ ਦੇ ਚੋਂ ਦੂਜੇ ਸਰੀਰ ਨੂੰ ਕੱਢਣਾ ਹੈ, ਇਸ ਮੋਟੇ ਅਸਥੂਲ ਸਰੀਰ ਦੇ ਚੋਂ ਸੂਖਸ਼ਮ ਸਰੀਰ ਨੂੰ ਕੱਢਣਾ ਹੈ, ਔਰ ਉਸੇ ਵਿੱਚ ਹੀ ਸੰਸਕਾਰ ਨੇ, ਮਾਨਸਿਕ ਢਾਂਚਾ ਹੈ। ਤੋ ਅਗਲਾ ਜਨਮ ਉਸ ਸੂਖਸ਼ਮ ਸਰੀਰ ਦਾ ਹੁੰਦਾ ਹੈ, ਅਸਥੂਲ ਸਰੀਰ ਤੇ ਜਲ ਜਾਂਦਾ ਹੈ ਜਾਂ ਉਹਨੂੰ ਕਬਰ ਦੇ ਦਫਨ ਕਰ ਦਿੰਦੇ। ਅੱਗੇ ਕੌਣ ਜਾਂਦਾ ਹੈ? ਸੂਖਸ਼ਮ ਸਰੀਰ ਜਿਸ ਦੇ ਵਿੱਚ ਮਾਨਸਿਕ ਮੰਡਲ ਹੈ। ਤੋ ਇਹ ਮਨ ਅਨੰਤ ਜਨਮਾਂ ਦਾ ਮੈਲ ਹੈ। ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਇੱਕ ਜਨਮ ਦਾ ਮੈਲਾ ਨਹੀਂ ਹੈ। ਗੁਸਤਾਖੀ ਮਾਫ, ਜੋ ਮੇਰੇ ਨਿੱਜੀ ਅਨੁਭਵ ਨੇ ਮੈਂ ਤੁਹਾਡੇ ਸਾਹਮਣੇ ਰੱਖਾਂ। ਮਨ ਤੱਕ ਚੂੰਕਿ ਬੰਦਿਆਂ ਦੀ ਪਹੁੰਚ ਤੇ ਹੈ ਨਹੀਂ, ਮੇਰਾ ਮਨ ਕੀ ਹੈ ਤੁਹਾਨੂੰ ਕੀ ਪਤਾ, ਤੁਹਾਡਾ ਮਨ ਕੀ ਮੈਨੂੰ ਕੀ ਪਤਾ। ਮਨ ਤੱਕ ਕਿਸੇ ਦੀ ਪਹੁੰਚ ਨਹੀਂ, ਸਮਾਜ ਦੀ ਪਹੁੰਚ ਨਹੀਂ ਹੈ, ਕਾਨੂੰਨ ਦੀ ਪਹੁੰਚ ਨਹੀਂ ਹੈ। ਪਰ ਧਾਰਮਿਕ ਗਿਆਨੀ ਅਨੁਭਵੀ ਪੁਰਸ਼ ਐਸਾ ਕਹਿੰਦੇ ਨੇ, ਹਜ਼ਾਰਾਂ ਦੇ ਚੋਂ ਕੋਈ ਇੱਕ ਅੱਧ ਖਾਲਿਸ ਹੈ, ਸ਼ੁੱਧ ਹੈ, ਖਾਲਸਾ ਹੈ, ਬਾਕੀ ਸਭ ਮੈਲੇ ਨੇ, ਮੈਲੇ ਨੇ। ਖਾਲਿਸ ਸ਼ੁੱਧ, ਖਾਲਿਸ ਨਿਰਮਲ, ਖਾਲਿਸ ਪਾਵਨ। ਪੂਰਨ ਜੋਤ ਜਗੇ ਘਟ ਮੈਂ ਤਬ ਖਾਲਿਸ ਤਾਹਿਨ ਖਾਲਿਸ ਜਾਣੇ। ਆਤਮਾ ਦੇ ਤਲ ਤੇ ਦੋ ਜੀ ਲਿਆ, ਤਨ ਤੇ ਮਨ ਦੇ ਦੋਵੇਂ ਬੰਧਨ ਹਟ ਗਏ, ਖਾਲਸਾ।
ਮੈਂ ਅਰਜ਼ ਕਰਾਂ, ਖਾਲਸਾ ਹੋਣਾ ਇਤਨੀ ਸੌਖੀ ਖੇਡ ਨਹੀਂ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਪ੍ਰੀਖਿਆ ਲੈਣੀ ਚਾਹੀ ਸੀ, ਦੇਖੀ ਹੈ ਪੂਰਨ ਕੌਣ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪ੍ਰਤੱਖ ਕਲਾ ਅਦਕੀ ਮੈਂ ਦੇਖੀ ਹੈ ਅਨੰਦਪੁਰ ਸਾਹਿਬ ਵਿੱਚ। ਕੋਈ ਗਾਲਬਨ 7-8 ਮਹੀਨੇ ਦਾਸ ਨੂੰ ਪਹਿਲੇ ਪੱਤਰਿਕਾ ਆਈ ਸੀ ਵੀ ਤੁਸੀਂ 10 ਦਿਨ ਹਾਜ਼ਰੀ ਅਨੰਦਪੁਰ ਸਾਹਿਬ ਭਰਨੀ ਹੈ, ਕਿਧਰੇ ਵੀ ਨਹੀਂ ਜਾਣਾ, ਔਰ ਹਰ ਹਾਲਤ 7 ਅਪ੍ਰੈਲ ਨੂੰ ਪਹੁੰਚ ਜਾਇਓ, 15 ਅਪ੍ਰੈਲ ਤੱਕ, 16 ਅਪ੍ਰੈਲ ਤੱਕ ਤੁਸੀਂ ਹਾਜ਼ਰੀ ਭਰਨੀ ਹੈ। ਹੁਕਮ ਨੂੰ ਸਿਰ ਮਸਤਕ ਰੱਖ ਕੇ ਦਾਸ 7 ਨੂੰ ਪਹੁੰਚ ਗਿਆ ਸੀ। ਪਰ ਸਟੇਜ ਤੱਕ ਪਹੁੰਚਣ ਵਾਸਤੇ ਮੈਨੂੰ ਆਪਣੇ ਕਮਰੇ ਤੋਂ 2 ਘੰਟੇ ਪਹਿਲੇ ਨਿਕਲਣਾ ਪੈਂਦਾ ਸੀ ਔਰ ਬੜੀ ਮੁਸ਼ਕਿਲ ਨਾਲ ਮੈਂ 2 ਘੰਟਿਆਂ 'ਚ ਪਹੁੰਚਦਾ ਸੀ। ਕੋਲ ਨਾਲ ਹੀ ਸਰਾਂ, ਪਰ ਇਤਨੀ ਭੀੜ, ਇਤਨੀ ਭੀੜ। 4 ਸੇਵਾਦਾਰ ਇੰਤਜ਼ਾਮੀ ਹੀ ਪ੍ਰਬੰਧਕਾਂ ਨੇ ਲਾ ਦਿੱਤੀ ਵੀ ਗਿਆਨੀ ਜੀ ਨੂੰ ਰਸਤਾ ਬਣਾ ਕੇ ਦਿਓ, ਨਹੀਂ ਤੇ ਕਥਾ ਕਿਵੇਂ ਹੋਵੇਗੀ, ਇਹਨੂੰ ਪਹੁੰਚਾਇਓ। ਪਰ ਉਹ 4 ਵੀ ਜੋ ਰਸਤਾ ਬਣਾਉਂਦੇ ਸਨ, ਮੇਰੇ 2 ਘੰਟੇ ਲੱਗ ਜਾਂਦੇ ਸੀ, ਉਹ ਥੱਕ ਜਾਂਦਾ ਸੀ। ਮੈਂ ਉਹਨਾਂ ਨੂੰ ਕਹਿੰਦਾ ਸੀ ਮੈਂ ਪਹੁੰਚਣ ਹੀ ਥੱਕ ਗਿਆ ਤੇ ਕਥਾ ਕੀ ਕਰਾਂ। ਤੇ ਫਿਰ ਇੱਕ ਦੂਜੀ ਚਿੰਤਾ ਮੈਨੂੰ ਉਦੋਂ ਸਵਾਰ ਹੋ ਜਾਂਦੀ ਸੀ ਜਦੋਂ ਹੁਣ ਮੈਂ ਕਥਾ ਕਰ ਲਈ, ਅਰਦਾਸ ਹੋ ਗਈ, ਸਮਾਪਤੀ ਹੋ ਗਈ, ਫਿਰ ਬਾਕੀ ਦੀਵਾਨ ਦਿਨ ਭਰ ਚੱਲਦਾ ਸੀ, ਤਖਤ ਸਾਹਿਬ ਤੇ ਪੰਡਾਲ ਦੇ ਵਿੱਚ ਵੀ ਚੱਲਦਾ ਸੀ। ਹੁਣ ਮੈਨੂੰ ਚਿੰਤਾ ਆਉਂਦੀ ਸੀ ਮੈਂ ਵਾਪਸ ਕਿਵੇਂ ਜਾਵਾਂ, ਇੰਨੀ ਭੀੜ, ਇਤਨੀ ਭੀੜ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਦਫਾ ਦੇਖੀ, ਭਾਵੇਂ ਬੜੀਆਂ ਭੀੜਾਂ ਮੈਂ ਦੇਖੀਆਂ। ਔਰ ਗਜ਼ਬ ਦੀ ਗੱਲ, ਜਿਤਨੀ ਦਫਾ ਹਿੰਦੁਸਤਾਨ ਦੇ ਵਿੱਚ ਕੁੰਭ ਦਾ ਮੇਲਾ ਲੱਗਦਾ ਹੈ, ਸੈਂਕੜੇ ਹਜ਼ਾਰਾਂ ਦੀ ਮੌਤ ਹੋ ਜਾਂਦੀ ਹੈ, ਐਕਸੀਡੈਂਟ ਹੋ ਜਾਂਦੇ ਨੇ, ਕਿਧਰੇ ਪੁਲ ਟੁੱਟਦੇ ਨੇ, ਕਿਧਰੇ ਬੱਸਾਂ ਟਕਰਾਉਂਦੀਆਂ ਨੇ, ਕਿਧਰੇ ਹੋਰ ਐਕਸੀਡੈਂਟ ਹੁੰਦੇ ਨੇ, ਕਿਧਰੇ ਬੰਦੇ ਡੁੱਬ ਜਾਂਦੇ ਨੇ। ਹਮੇਸ਼ਾ ਹਜ਼ਾਰਾਂ ਸੈਂਕੜੇ ਬੰਦੇ ਤਬਾਹ ਹੁੰਦੇ ਨੇ ਔਰ ਬੜੇ ਨੁਕਸਾਨ ਹੁੰਦੇ ਨੇ। ਅਖਬਾਰੀ ਰਿਪੋਰਟ ਹੈ ਕਿ 10 ਦਿਨ ਦੇ ਵਿੱਚ 70 ਲੱਖ ਬੰਦਿਆਂ ਨੇ ਦਰਸ਼ਨ ਕੀਤੇ ਨੇ, ਕੋਈ ਹਾਦਸਾ ਨਹੀਂ, ਕੁਛ ਵੀ ਨਹੀਂ, ਬੜੇ ਪੁਰਅਮਨ ਢੰਗ ਨਾਲ ਲੰਘਿਆ। ਉਹ ਫਿਜ਼ਾ ਮੈਂ ਦੇਖੀ ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪ੍ਰਤੱਖ ਕਲਾ ਵਰਤ ਰਹੀ ਹੋਵੇ, ਪ੍ਰਤੱਖ ਮਿਹਰਾਂ ਵਰਤ ਰਹੀਆਂ ਹੋਣ। ਔਰ ਮੈਂ ਆਪਣੇ ਆਪ ਨੂੰ ਧੰਨ ਸਮਝਿਆ ਕਿ ਚਲੋ ਮੈਨੂੰ 10-12 ਦਿਨ ਇੱਥੇ ਸੇਵਾ ਕਰਨ ਦਾ ਮੌਕਾ ਮਿਲ ਗਿਆ। ਮੁਖਤਸਰ ਮੈਂ ਅਰਜ਼ ਕਰਾਂ, 1699 ਦੀ ਵਿਸਾਖੀ ਮਹਾਰਾਜ ਨੇ ਮਿਆਨ ਚੋਂ ਨੰਗੀ ਤਲਵਾਰ ਕੱਢੀ ਦੇਖੀ ਹੈ ਕੋਈ ਖਾਲਿਸ ਹੈ, ਕੋਈ ਸ਼ੁੱਧ ਹੈ। ਆਖਿਆ ਸੀਸ ਚਾਹੀਦਾ ਹੈ। ਇਤਿਹਾਸ ਕਹਿੰਦਾ ਉਦੋਂ ਵੀ 60,000 ਦਾ ਇਕੱਠ ਸੀ, 60,000 ਦਾ। ਅੱਧੇ ਨਸ ਗਏ, ਭੱਜ ਗਏ। ਹੈ ਨੰਗੀ ਤਲਵਾਰ, ਸੀਸ ਚਾਹੀਦਾ, ਅਸੀਂ ਕੋਈ ਪਸ਼ੂ ਹਾਂ? ਅੱਧੇ ਨਸ ਗਏ, ਭੱਜ ਗਏ। ਅੱਧਿਆਂ ਦੇ ਚੋਂ ਅੱਧੇ ਮਾਤਾ ਜੀ ਕੋਲ ਚਲੇ ਗਏ ਸਨ ਵੀ ਪਤਾ ਨਹੀਂ ਸਤਿਗੁਰਾਂ ਨੂੰ ਕੀ ਹੋ ਗਿਆ, ਸੀਸ ਮੰਗਦੇ ਨੇ। ਤੇ ਬਾਕੀ ਜਿਹੜੇ ਬੈਠੇ ਸਨ ਉਹਨਾਂ ਨੂੰ ਵੀ ਕੰਬਣੀ ਛਿੜੀ ਹੋਈ ਸੀ ਬਈ ਉਂਝ ਹੀ ਨਾ ਤਲਵਾਰ ਚਲਾਉਣਾ ਸ਼ੁਰੂ ਕਰ ਦੇਣ ਕਿਧਰੇ। ਪਰ ਮੈਂ ਅਰਜ਼ ਕਰਾਂ, ਖੜੇ ਹੋਏ ਭਾਈ ਦਇਆ ਰਾਮ ਹੱਥ ਜੋੜ ਕੇ ਕਹਿਣ ਲੱਗੇ, ਮਹਾਰਾਜ ਜਿਸ ਦਿਨ ਇਹ ਸੀਸ ਤੁਹਾਡੇ ਕਦਮਾਂ ਤੇ ਰੱਖਿਆ ਸੀ ਨਾ, ਅਸੀਂ ਉਸ ਦਿਨ ਸੋਚ ਲਿਆ ਸੀ ਸੀਸ ਸਾਡਾ ਨਹੀਂ ਤੁਹਾਡਾ ਹੈ, ਇਹ ਤੁਹਾਡਾ ਹੈ। ਤੇ ਮੰਗਦੇ ਕਿਉਂ? ਹੈ ਹੀ ਤੁਹਾਡਾ, ਇਹ ਤੇ ਤੁਹਾਡਾ ਹੈ। ਅਸੀਂ ਜਿਸ ਦਿਨ ਇਹ ਮਸਤਕ ਤੁਹਾਡੇ ਕਦਮਾਂ ਤੇ ਰੱਖਿਆ ਸੀ, ਇਹ ਸੋਚ ਕੇ ਰੱਖਿਆ ਸੀ ਤੁਹਾਡਾ ਹੈ, ਸਾਡਾ ਨਹੀਂ ਹੈ। ਪੰਜ ਨੇਤਰੇ ਮਹਾਰਾਜ ਨੇ ਵੀ ਪ੍ਰੀਖਿਆ ਲੈਣੀ ਚਾਹੀਦੀ। ਯਕੀਨ ਜਾਣੋ, ਜਿਸ ਨੂੰ ਜੀਵਨ ਕਬੂਲ ਹੈ, ਮਰਨ ਕਬੂਲ ਨਹੀਂ, ਉਹ ਲੋਭੀ ਤੇ ਹੋਵੇਗਾ, ਸੰਤੋਖੀ ਨਹੀਂ ਹੋਵੇਗਾ। ਜਿਸ ਨੂੰ ਜੀਵਨ ਕਬੂਲ ਹੈ, ਮਰਨ ਕਬੂਲ ਨਹੀਂ, ਹੰਕਾਰੀ ਤੇ ਹੋਵੇਗਾ, ਨਿਰਮਾਣ ਨਹੀਂ ਹੋਵੇਗਾ। ਜਿਸ ਨੂੰ ਜੀਵਨ ਕਬੂਲ ਹੈ, ਮਰਨ ਕਬੂਲ ਨਹੀਂ, ਮੋਹ ਦਾ ਗਰਸਿਆ ਹੋਇਆ ਹੋਵੇਗਾ, ਪ੍ਰੇਮੀ ਨਹੀਂ ਹੋਵੇਗਾ। ਜਿਹਨੂੰ ਜੀਵਨ ਕਬੂਲ ਹੈ, ਮੌਤ ਕਬੂਲ ਨਹੀਂ, ਪਰਬਲ ਕਾਮੀ ਤੇ ਹੋਵੇਗਾ, ਲੱਜਾ ਤੇ ਸ਼ੀਲਵੰਤ ਨਹੀਂ ਹੋਵੇਗਾ, ਨਹੀਂ ਹੋਵੇਗਾ। ਜਿਹਨੂੰ ਜੀਵਨ ਕਬੂਲ ਹੈ, ਮਰਨ ਕਬੂਲ ਨਹੀਂ, ਮਹਾਕਰੋਧੀ ਤੇ ਹੋਵੇਗਾ, ਦਿਆਲੂ ਨਹੀਂ ਹੋਵੇਗਾ, ਨਹੀਂ ਹੋਵੇਗਾ। ਮੌਤ ਨੂੰ ਕਬੂਲ ਕਰਦਿਆਂ ਦਇਆ ਪੈਦਾ ਹੁੰਦੀ ਹੈ, ਮੌਤ ਨੂੰ ਕਬੂਲ ਕਰਦਿਆਂ ਲੱਜਾ ਤੇ ਸ਼ਰਮ ਸੀਲ ਪੈਦਾ ਹੁੰਦਾ ਹੈ, ਮੌਤ ਨੂੰ ਕਬੂਲ ਕਰਦਿਆਂ ਅੰਦਰ ਪ੍ਰੇਮ ਦੀ ਉਮੰਗ ਜਾਗਦੀ ਹੈ, ਮੌਤ ਨੂੰ ਕਬੂਲ ਕਰਦਿਆਂ ਨਿਰਮਾਣਤਾ ਆ ਜਾਂਦੀ ਹੈ, ਮੌਤ ਨੂੰ ਕਬੂਲ ਕਰਦਿਆਂ ਵਿਨਮਰਤਾ ਆ ਜਾਂਦੀ ਹੈ। ਹੱਥ ਜੋੜ ਕੇ ਭਾਈ ਦਇਆ ਰਾਮ ਕਹਿੰਦੇ ਨੇ, ਮਹਾਰਾਜ ਇਹ ਸੀਸ ਤੇ ਤੁਹਾਡਾ, ਸਾਡਾ ਹੈ ਹੀ ਨਹੀਂ। ਇਸ ਤਰ੍ਹਾਂ ਦਾ ਕਿਸੇ ਦੇ ਅੰਦਰ ਭਾਵ ਪੈਦਾ ਹੋ ਜਾਏ ਤੇ ਗੁਰੂ ਫਿਰ ਮਾਣ ਨਾਲ ਕਹਿੰਦਾ ਹੈ ਮੇਰਾ ਪਿਆਰਾ ਹੈ, ਕਿਉਂਕਿ ਗੁਰੂ ਨੂੰ ਪਿਆਰਾ ਹੈ ਤੇ ਮੈਨੂੰ ਪਿਆਰਾ ਹੈ, ਇਹ ਤੇ ਗੁਰੂ ਦਾ ਪਿਆਰਾ ਹੈ। ਤੇ ਜੇ ਗੁਰੂ ਦਾ ਪਿਆਰਾ ਹੈ, ਯਕੀਨ ਜਾਣੋ ਸਾਰੇ ਸੰਸਾਰ ਦਾ ਪਿਆਰਾ ਹੋ ਜਾਂਦਾ ਹੈ।
ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਐਵੇਂ ਨਹੀਂ ਇਹ ਪੰਕਤੀ। ਜੋ ਗੁਰੂ ਦਾ ਪਿਆਰਾ ਬਣ ਜਾਏ, ਯਕੀਨ ਜਾਣੋ ਦੇਵੀ ਦੇਵਤੇ ਵੀ ਪਿਆਰ ਕਰਦੇ ਨੇ, ਸੂਖਸ਼ਮ ਰੂਹਾਂ ਵੀ ਪਿਆਰ ਕਰਦੀਆਂ ਨੇ, ਸਾਰਾ ਬ੍ਰਹਿਮੰਡ ਉਸ ਦਾ ਬਣ ਜਾਂਦਾ ਹੈ। ਇੱਕ ਬਣ ਜਾਈਏ ਗੁਰੂ ਦੇ, ਪ੍ਰਭੂ ਦੇ, ਸਾਰਾ ਸੰਸਾਰ ਆਪਣਾ ਬਣ ਜਾਂਦਾ ਹੈ। ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਵਾਰ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਇਹ ਮਨ ਅਨੰਤ ਜਨਮਾਂ ਦਾ ਮੈਲ ਹੈ, ਅਨੰਤ ਜਨਮਾਂ ਦਾ। ਔਰ ਸੰਸਾਰ ਵਿੱਚ ਹਰ ਵਕਤ ਮੈਲ ਹੈ, ਜੋ ਸਾਡੇ ਕੱਪੜੇ ਮੈਲੇ ਕਰਦੀ ਹੈ, ਸਾਡਾ ਤਨ ਮੈਲਾ ਕਰਦੀ ਹੈ। ਸੰਸਾਰ ਵਿੱਚ ਐਸੀ ਵੀ ਮੈਲ ਹੈ ਜੋ ਸਾਡਾ ਮਨ ਮੈਲਾ ਕਰਦੀ ਹੈ। ਵਿੱਚ, ਬਾਜ਼ਾਰਾਂ ਵਿੱਚ, ਸੜਕਾਂ ਵਿੱਚ, ਕਿਧਰੇ ਵੀ ਜਾਓ, ਐਸੀ ਵਾਈਬ੍ਰੇਸ਼ਨ, ਐਸਾ ਮਾਹੌਲ, ਐਸੇ ਵਿਚਾਰ ਘੁੰਮ ਰਹੇ ਨੇ ਜੋ ਸਿੱਧੇ ਸਾਡੇ ਮਨ ਤੇ ਪੈਂਦੇ ਨੇ। ਮਨ ਮੈਲਾ ਹੁੰਦਾ ਹੈ। ਤਨ ਨੂੰ ਧੋ ਲੈਂਦੇ ਹਾਂ, ਕੱਪੜੇ ਧੋ ਲੈਂਦੇ ਹਾਂ, ਮਨ ਧੋਂਦੇ ਨਹੀਂ, ਤਾਂ ਮਨ ਤੇ ਮੈਲ ਜੰਮਦੀ ਜਾਂਦੀ ਹੈ, ਜੰਮਦੀ ਜਾਂਦੀ ਹੈ, ਜੰਮਦੀ ਜਾਂਦੀ ਹੈ। ਇਸ ਵਾਸਤੇ ਭਗਤ ਕਬੀਰ ਨੇ ਤੇ ਸੰਸਾਰ ਨੂੰ ਪਤਾ ਕੀ ਕਹਿ ਦਿੱਤਾ ਹੈ? ਜਗ ਕਾ ਜਲ ਕੀ ਕੋਠੜੀ ਅੰਧ ਪਰੇ ਤਿਸ ਮਾਹਿ। ਇਹ ਸੰਸਾਰ ਕੀ ਹੈ? ਕੱਜਲ ਦੀ ਕੋਠੜੀ ਹੈ। ਇੱਥੇ ਚੱਲੀਏ ਤੇ ਪੈਰ ਦਾਗੀ ਆਉਂਦੇ ਨੇ, ਇੱਥੇ ਕੁਝ ਕਰੀਏ ਤੇ ਹੱਥ ਦਾਗੀ ਆਉਂਦੇ ਨੇ, ਇੱਥੇ ਵੇਖੀਏ ਤੇ ਅੱਖਾਂ ਦਾਗੀ ਆਉਂਦੀਆਂ ਨੇ, ਇੱਥੇ ਬੋਲੀਏ ਤੇ ਜ਼ਬਾਨ ਦਾਗੀ ਆਉਂਦੀ ਹੈ, ਤੇ ਸੁਣੀਏ ਤੇ ਕੰਨ ਦਾਗੀ ਆਉਂਦੇ ਨੇ। ਇਤਨੀ ਮੈਲ ਕੱਜਲ ਦੀ ਕੋਠੜੀ ਹੈ, ਕਾਲਕ ਦੀ ਕੋਠੜੀ ਹੈ। ਜਗ ਕਾ ਜਲ ਕੀ ਕੋਠੜੀ ਅੰਧ ਪਰੇ ਤਿਸ ਮਾਹਿ। ਇੱਕ ਤੇ ਕੱਜਲ ਦੀ ਕੋਠੜੀ, ਇੱਕ ਅੰਧਾ ਹੈ, ਕਾਲਕ ਦਿਖਾਈ ਨਹੀਂ ਦਿੰਦੀ। ਇੱਕ ਤੇ ਸੰਸਾਰ, ਇਹਦੇ ਚ ਬੜਾ ਭਾਰੀ ਅਨਰਥ ਹੈ, ਮੈਲ ਹੈ, ਤੇ ਇੱਕ ਐਸਾ ਇਹ ਅੰਧਾ, ਇਹਨੂੰ ਪਾਪ ਪਾਪ ਦਿਖਾਈ ਨਹੀਂ ਦਿੰਦਾ, ਹੰਕਾਰ ਹੰਕਾਰ ਨਹੀਂ ਦਿਖਾਈ ਦਿੰਦਾ। ਅਗਰ ਦਿਖਾਈ ਦੇਵੇ ਤਾਂ ਹੰਕਾਰ ਦੇ ਜੀਵਨ ਦੀ ਕੀ ਲੋੜ ਹੈ? ਹੰਕਾਰ ਤੇ ਮਨ ਦੀ ਮੈਲ ਹੈ। ਲੋਭ ਦਿਖਾਈ ਦੇਵੇ ਤੇ ਲੋਭ ਤੇ ਮਨ ਦੀ ਮੈਲ ਹੈ, ਫਿਰ ਲੋਭ ਦੇ ਜੀਵਨ ਦੀ ਲੋੜ ਕੀ ਹੈ? ਮੈਲ ਨਹੀਂ ਦਿਖਾਈ ਦਿੰਦੀ, ਅੰਧਾ, ਅੰਧ ਪਰੇ ਤਿਸ ਮਾਹਿ। ਅਸੀਮ ਵਾਸਨਾ ਨਹੀਂ ਦਿਖਾਈ ਦਿੰਦੀ, ਅੰਧਾ ਹੈ। ਮੋਹ ਨਹੀਂ ਦਿਖਾਈ ਦਿੰਦਾ, ਅਗਰ ਦਿਖਾਈ ਦੇਵੇ ਤਾਂ ਇਸ ਮੈਲ ਵਿੱਚ ਜੀਣ ਦੀ ਲੋੜ ਕੀ ਹੈ? ਮੈਲ ਵਿੱਚ ਇਸ ਵਾਸਤੇ ਜੀ ਰਿਹਾ ਹੈ, ਮੈਲ ਦਿਖਾਈ ਨਹੀਂ ਦਿੰਦੀ। ਅੰਧ ਪਰੇ ਤਿਸ ਮਾਹਿ। ਕਬੀਰ ਕਹਿੰਦੇ ਇੱਕ ਕੱਜਲ ਦੀ ਕੋਠੜੀ, ਇੱਕ ਅੰਧਾ। ਜਗ ਕਾ ਜਲ ਕੀ ਕੋਠੜੀ। ਇੱਕ ਤੇ ਸੰਸਾਰ ਉਂਝ ਪਾਪਾਂ ਦਾ ਭਰਿਆ ਹੋਇਆ, ਤੇ ਇੱਕ ਮਨੁੱਖ ਨੂੰ ਪਾਪ ਦੀ ਸਮਝ ਕੋਈ ਨਹੀਂ, ਪਾਪ ਦਿਖਾਈ ਨਹੀਂ ਦਿੰਦੇ। ਝੂਠ ਬੋਲੀ ਜਾਂਦਾ ਹੈ, ਝੂਠ ਬੋਲਣਾ ਇਸ ਨੂੰ ਪਾਪ ਨਹੀਂ ਦਿਖਾਈ ਦਿੰਦਾ। ਗਲਤ ਕਰੀ ਜਾਂਦਾ ਹੈ, ਗਲਤ ਕਰਨਾ ਇਸ ਨੂੰ ਪਾਪ ਨਹੀਂ ਦਿਖਾਈ ਦਿੰਦਾ। ਗਲਤ ਵੇਖੀ ਜਾਂਦਾ ਹੈ, ਗਲਤ ਵੇਖਣਾ ਇਸ ਨੂੰ ਪਾਪ ਨਹੀਂ ਮਹਿਸੂਸ ਹੁੰਦਾ। ਗਲਤ ਸੋਚੀ ਜਾ ਰਿਹਾ ਹੈ, ਗਲਤ ਸੋਚਣਾ ਇਸ ਨੂੰ ਪਾਪ ਨਹੀਂ ਮਹਿਸੂਸ ਹੁੰਦਾ। ਅੰਧਾ, ਅੰਧ ਪਰੇ ਤਿਸ ਮਾਹਿ।
ਭਗਤ ਕਬੀਰ ਕਹਿੰਦੇ ਨੇ, ਜਗ ਕਾ ਜਲ ਕੀ ਕੋਠੜੀ ਅੰਧ ਪਰੇ ਤਿਸ ਮਾਹਿ, ਹਉ ਬਲਹਾਰੀ ਤਿਨ ਕੋ ਪੈਸ ਜੋ ਨਿਕਸ ਜਾਏ। ਮੈਂ ਸਦਕੇ ਜਾਨਾ, ਕੁਰਬਾਨ ਜਾਨਾ, ਜੋ ਇਸ ਕੱਜਲ ਦੀ ਕੋਠੜੀ ਵਿੱਚ ਜਮੇ ਤੇ ਜੀਵੇ ਬੇਦਾਗ ਹੋ ਕੇ ਗਏ, ਨਾ ਹੱਥ ਕਾਲੇ ਨਾ ਮੂੰਹ ਮੱਥਾ ਕਾਲਾ, ਦਾਗਾਂ ਤੋਂ ਬਿਨਾਂ। ਦਾਗੀ ਲਈ ਪ੍ਰਭੂ ਦੇ ਦਰਵਾਜ਼ੇ ਬੰਦ ਨੇ। ਦਾਗ ਦੋਸ ਮੋ ਚਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਗੁਸਤਾਖੀ ਮਾਫ, ਐਸਾ ਮੇਰੇ ਪੜ੍ਹਨ ਦੇ ਚ ਆਇਆ, ਮਨੁੱਖ ਦੇ ਹੱਥ ਦਾਗੀ ਨੇ, ਐਸੇ ਕਿਹੜੇ ਹੱਥ ਨੇ ਜਿਨ੍ਹਾਂ ਨੇ ਕਦੀ ਗਲਤ ਨਹੀਂ ਕੀਤਾ? ਮਨੁੱਖ ਦੀਆਂ ਅੱਖਾਂ ਦਾਗੀ ਨੇ, ਐਸੀਆਂ ਕਿਹੜੀਆਂ ਅੱਖਾਂ ਨੇ ਜਿਨ੍ਹਾਂ ਨੇ ਕਦੀ ਗਲਤ ਵੇਖਿਆ ਨਹੀਂ? ਮਨੁੱਖ ਦਾ ਮਨ ਦਾਗੀ ਹੈ, ਐਸਾ ਕਿਹੜਾ ਮਨ ਹੈ ਜੋ ਕਦੀ ਗਲਤ ਨਹੀਂ ਸੋਚਦਾ? ਦਾਗ ਦੋਸ ਮੋ ਚਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਤੋ ਦਰਗਾਹ ਦੇ ਤੇ ਜਗ੍ਹਾ ਕੋਈ ਨਹੀਂ, ਪ੍ਰਭੂ ਕੋਲ ਤੇ ਜਗ੍ਹਾ ਕੋਈ ਨਹੀਂ, ਮਹਿਲ ਹੈ। ਇਹ ਨਿਰਮਲ ਤਾਂ ਹੋ ਸਕਦਾ ਹੈ, ਕਿਸ ਤਰ੍ਹਾਂ ਹੋ ਸਕਦਾ ਹੈ? ਪੂਰਨ ਜੋਤ ਜਗੇ ਘਟ ਮੈਂ, ਤਬ ਖਾਲਿਸ ਤਾਹਿਨ ਖਾਲਿਸ ਜਾਣੇ। ਅਗਰ ਕਿਧਰੇ ਆਤਮਾ ਦੇ ਤਲ ਤੇ ਜੀਵੇ ਤੇ ਪੂਰਨ ਜੋਤ ਜਗਮਗਾ ਜਾਏ, ਪ੍ਰਗਟ ਹੋ ਜਾਏ, ਇਹ ਫਿਰ ਖਾਲਿਸ ਹੈ, ਸ਼ੁੱਧ ਹੈ, ਇਹ ਨਿਰਮਲ ਹੈ, ਇਹ ਪਾਵਨ ਹੈ, ਇਹ ਖਾਲਸਾ ਹੈ। ਇਹ ਬਣੇ ਕਿਸ ਤਰ੍ਹਾਂ ਫਿਰ? ਇਹ ਅਵਸਥਾ ਕਿਵੇਂ ਪ੍ਰਾਪਤ ਹੋਵੇ? ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਛੰਦ ਵਿੱਚ ਜੋ ਸਿੱਖਿਆ ਦਿੱਤੀ ਹੈ, ਜੋ ਦੀਕਸ਼ਾ ਦਿੱਤੀ ਹੈ, ਇਹ ਵਿਚਾਰਾਂ ਫਿਰ ਮੈਂ ਕੱਲ੍ਹ ਤੁਹਾਡੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ। ਆਪ ਸਮੇਂ ਸਿਰ ਪਹੁੰਚਣਾ, ਦਾਸ ਸਮੇਂ ਸਿਰ ਆਰੰਭ ਕਰਕੇ ਸਮੇਂ ਸਿਰ ਸਮਾਪਤੀ ਕਰ ਦੇਗਾ। ਛੰਦ ਤੁਹਾਨੂੰ ਫਿਰ ਸਰਵਣ ਕਰਾ ਦਿਆਂ ਤਾਂ ਕਿ ਚੇਤੇ ਰਹੇ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੇ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਠ ਭੋਲ ਨ ਮਾਨੇ। ਤੀਰਥ ਦਾਨ ਦਇਆ ਤਤ ਸੰਜਮ, ਏਕ ਬਿਨਾ ਨੈ ਏਕ ਪਛਾਨੇ। ਪੂਰਨ ਜੋਤ ਜਗੇ ਘਟ ਮੈਂ, ਤਬ ਖਾਲਿਸ ਤਾਹਿਨ ਖਾਲਿਸ ਜਾਣੇ। ਉਸ ਨੂੰ ਖਾਲਿਸ ਕਰਕੇ, ਖਾਲਸਾ ਕਰਕੇ ਜਾਣੇ। ਤੇ ਕਿਵੇਂ ਖਾਲਸਾ ਬਣੀ ਹੈ, ਕਿਵੇਂ ਖਾਲਸ ਹੋਈ ਹੈ, ਕਿਵੇਂ ਸ਼ੁੱਧ ਹੋਈ ਹੈ ਤੇ ਕਿਵੇਂ ਇਹ ਸਾਰੀ ਮੈਲ ਧੁਲੇ।